ਹਾਂਜੀ ਰਾਜਵਿੰਦਰ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਉਹ ਯਾਰ ਯੂਨੀਵਰਸਿਟੀ 'ਚ ਤਾਂ ਬੜੀਆਂ ਸ਼ਾਇਰੋ ਸ਼ਾਇਰੀ ਜੀ ਹੁੰਦੀ ਸੀ ਨਾ।
ਹਾਂ, ਉਹ ਟਾਈਮ ਸੀਗਾ ਜੀ, ਉਹਨਾਂ ਟਾਈਮਾਂ 'ਚ ਬੜੀ ਸ਼ਾਇਰੋ ਸ਼ਾਇਰੀ ਆਪਣੀ ਵਧੀਆ ਹੁੰਦੀ ਸੀ।
ਤੇ ਕੀ ਗੱਲ ਹੁਣ ਕਬੀਲਦਾਰੀ ਦੇ ਚਪੇੜਾਂ ਨੇ ਭੁਲਾਤਾ ਸਾਰਾ ਕੁਝ?
ਉਹ ਫਿਰ ਆਈਂ ਹੁੰਦਾ ਜੀ ਹੌਲੀ ਹੌਲੀ ਹੁਣ।
ਤੇ ਐਂ ਤਾਂ
ਤੇ
ਤੇ ਕੋਈ ਨਹੀਂ, ਕਰਾ ਦਿਓ, ਉਹ ਟਾਈਮ ਚੇਤੇ ਕਰਾ ਦਿਓ ਫੇਰ ਇੱਕ ਵਾਰ।
ਚਲੋ ਅੱਜ ਸੁਣਾ ਦਿੰਦੇ ਆ ਤੁਹਾਨੂੰ ਵਧੀਆ।
ਹੋ ਜੇ, ਹੋ ਜੇ।
ਹੋ ਜੇ ਇੱਕ ਵਧੀਆ ਜਿਹਾ।
ਹਾਂਜੀ ਹਾਂਜੀ, ਜਮਾਂ ਵਧੀਆ ਸੁਣਾਉਣੇ ਆ ਤੁਹਾਨੂੰ। ਆਪਣੇ ਮਿੱਤਰ ਵਰਗਾ ਸੋਹਣਾ ਸੁਨੱਖਾ ਮੁੰਡਾ ਸੀ।
ਇੱਧਰਲੇ ਪਾਸੇ, ਦੂਜੇ ਪਾਸੇ।
ਆਈਂ ਜਿਵੇਂ ਸੋਹਣੀ ਕੁੜੀ ਸੀਗੀ। ਤੇ ਉਹ ਵਿਚਾਰਾ ਮੰਨ ਲਓ ਆਪਸ ਵਿੱਚ ਉਹਨਾਂ ਦੀ ਗੱਲਬਾਤ ਚੱਲਦੀ ਸੀ, ਕਲਾਸ 'ਚ ਜਦੋਂ ਜਾਂਦੇ ਆਉਂਦੇ ਲੰਘਦੇ ਟੱਪਦੇ ਦੇਖ ਸਕਦੇ ਸੀ। ਤੇ ਮੁੰਡੇ ਨੂੰ ਬੜਾ ਗਿਲਾ ਰਹਿੰਦਾ ਸੀ ਵੀ ਕੁੜੀ ਉਹਦਾ ਕਹਿਣਾ ਘੱਟ ਮੰਨਦੀ ਸੀਗੀ। ਤੇ ਉਹਨੇ ਫਿਰ ਇੱਕ ਸ਼ੇਅਰ ਦੇ ਰੂਪ 'ਚ ਕੁੜੀ ਨੂੰ ਮੰਨ ਲਓ ਵਾਸਤਾ ਪਾਇਆ। ਉਹ ਕਹਿੰਦਾ, ਤੂੰ ਸੋਹਣੀ, ਤੂੰ ਸੋਹਣੀ, ਤੈਨੂੰ ਕਹਿੰਦੇ ਵੀ ਸੋਹਣੀ, ਤੂੰ ਸੋਹਣੀ, ਤੈਨੂੰ ਕਹਿੰਦੇ ਵੀ ਸੋਹਣੀ, ਪਰ ਤੂੰ ਉਹ ਸੋਹਣੀ ਨਹੀਂ ਅਖਵਾ ਸਕਦੀ।
ਵਾਹ। ਵਾਹ।
ਉਹ ਸੋਹਣੀ ਤਾਂ ਕੱਚੇ ਤੇ ਤਰ ਕੇ ਆ ਜਾਂਦੀ ਸੀ, ਤੂੰ ਮੇਰੇ ਲਈ ਇੱਕ ਪੀਰੀਅਡ ਛੱਡ ਕੇ ਨਹੀਂ ਆ ਸਕਦੀ।
ਵਾਹ ਬਾਈ ਵਾਹ, ਵਾਹ।
ਕਿਆ ਬਾਤ ਹੈ।
ਇਸ ਤੋਂ ਅੱਗੇ ਜੀ ਫਿਰ ਕੁੜੀ ਨੂੰ ਬੜਾ ਗੁੱਸਾ ਚੜ੍ਹਿਆ ਵੀ ਮੇਰੀਆਂ ਸਹੇਲੀਆਂ ਦੇ ਵਿੱਚ ਮੇਰੀ ਮੰਨ ਲਓ ਇਨਸਲਟ ਕਰਤੀ, ਬੇਇੱਜ਼ਤੀ ਕਰਤੀ। ਨਹੀਂ।
ਕੀ ਜਵਾਬ ਦਿੱਤਾ ਫਿਰ?
ਫਿਰ ਕੁੜੀ ਜਵਾਬ ਦਿੰਦੀ ਹੈਗੀ ਤੇ ਕਹਿੰਦੀ ਵੀ ਤੂੰ ਵੀ ਮਹੀਵਾਲ ਜਿਹਾ ਤੇ ਤੈਨੂੰ ਕਹਿੰਦੇ ਵੀ ਸਾਰੇ ਹੀ ਮਹੀਵਾਲ ਨੇ।
ਵਾਹ।
ਤੂੰ ਵੀ ਮਹੀਵਾਲ ਜਿਹਾ, ਤੈਨੂੰ ਕਹਿੰਦੇ ਵੀ ਸਾਰੇ ਹੀ ਮਹੀਵਾਲ ਨੇ, ਪਰ ਤੂੰ ਵੀ ਉਹ ਮਹੀਵਾਲ ਨਹੀਂ ਅਖਵਾ ਸਕਦਾ। ਉਹ ਮਹੀਵਾਲ ਤਾਂ ਪੱਟ ਦਾ ਮਾਸ ਖਵਾ ਦਿੰਦਾ ਸੀ।
ਕਿਆ ਬਾਤ।
ਤੂੰ ਤਾਂ ਮੈਨੂੰ ਰੇਹੜੀ ਤੋਂ ਛੋਲੇ ਭਟੂਰੇ ਨਹੀਂ ਖਵਾ ਸਕਦਾ।
ਵਾਹ ਵਾਹ ਬਾਈ ਵਾਹ।
ਕਿਉਂਕਿ ਕਾਲਜ ਟਾਈਮ 'ਚ ਇੰਨੇ ਕੁ ਪੈਸੇ ਪੂਸੇ ਹੁੰਦੇ ਸੀ ਨਾ ਆਪਣੇ। ਹਾਂ।
ਅਸੀਂ ਕੁਲਚੇ ਖਾਂਦੇ
ਪੈਸਿਆਂ ਦੀ ਬਹੁਤ ਕਮੀ ਹੁੰਦੀ
ਹਾਂਜੀ, ਕਿਉਂਕਿ ਕਾਲਜ ਦਾ ਸਮਾਂ ਹੀ ਇਹੋ ਜਿਹਾ ਹੁੰਦਾ,
ਅਸੀਂ ਕੁਲਚੇ ਖਾਂਦੇ ਹੁੰਦੇ।
ਅੱਜ ਜਿਹੜਾ ਆਪਾਂ ਰੰਗ ਮਾਣ ਕੇ ਆਏ ਆ ਹਨਾ ਬਾਬਾ ਫਰੀਦ ਜੀ ਦੇ।
ਹਾਂ, ਅਸੀਂ ਅੱਜ ਬਾਬਾ ਫਰੀਦ ਦੀ ਧਰਤੀ ਤੇ ਬੈਠੇ ਆ ਜੀ।
ਫਰੀਦਕੋਟ।
ਫਰੀਦਕੋਟ ਦੇ ਵਿੱਚ ਮੇਲਾ ਚੱਲ ਰਿਹਾ ਬਾਬਾ ਜੀ ਦਾ ਤੇ ਬੜਾ ਆਨੰਦ ਆਇਆ ਹਨਾ, ਇੱਥੋਂ ਦੇ ਲੰਗਰ ਪ੍ਰਸ਼ਾਦੇ ਛਕ ਕੇ ਰੂਹ ਨੂੰ ਸਕੂਨ ਮਿਲਿਆ।
ਕੱਲੇ ਲੰਗਰਾਂ ਦੇ ਹੀ ਆਇਆ ਕਿ ਸੋ ਨਜ਼ਾਰਾ ਕਿ ਹੋਰ ਵੀ ਵੇਖਿਆ ਸੀ?
ਨਹੀਂ, ਦੇਖੋ ਜੀ, ਜਦੋਂ ਇੱਥੋਂ ਦਾ ਪੌਣ ਪਾਣੀ ਆਪਾਂ ਪੀਂਦੇ ਆ ਹਨਾ, ਤੇ ਜਿੱਥੇ ਗੁਰੂਆਂ ਦੀ ਆਮਦ ਹੋਵੇ ਤੇ ਉੱਥੇ ਸਕੂਨ ਵੈਸੇ ਹੀ ਬਹੁਤ
ਤੇ ਆਪਾਂ ਇੱਕ ਪੁਸਤਕ ਮੇਲੇ 'ਚ ਵੀ ਜਾ ਕੇ ਆਏ, ਬੜਾ ਵਧੀਆ, ਉੱਥੇ ਤਾਂ ਯਾਰ ਸਾਹਿਤ ਦਾ ਦਰਿਆ ਹੀ ਵਗਦਾ ਸੀ।
ਬਿਲਕੁਲ ਜੀ, ਕਿਤਾਬਾਂ ਨਾਲ ਲੋਕ ਬਹੁਤ ਜੁੜ ਰਹੇ ਆ। ਤੇ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਵੀ ਹਰ ਘਰ ਦੇ ਵਿੱਚ ਕੁੜੀਆਂ ਤੇ ਕਿਤਾਬਾਂ ਦਾ ਹੋਣਾ ਲਾਜ਼ਮੀ ਆ।
ਲਾਜ਼ਮੀ।
ਸਹੀ ਹੈ।
ਠੀਕ ਹੈ ਜੀ। ਤੇ ਬਾਕੀ ਤੁਸੀਂ ਕਿਤਾਬਾਂ ਨਾਲ ਜਿਵੇਂ ਜੁੜੋਗੇ, ਆਪਣਾ ਸਾਜਨ ਜੀ, ਤੋਂ ਆਪਾਂ ਸਾਰੇ ਹੀ ਬੈਠੇ ਆ, ਤੁਸੀਂ ਜਿੱਦਾਂ ਦਾ ਲਿਟਰੇਚਰ ਪੜ੍ਹੋਗੇ, ਉਦਾਂ ਦੀ ਤੁਹਾਡੀ ਜਿਹੜੀ ਰੂਹ ਆ, ਤੁਹਾਡਾ ਚਿਹਰਾ ਮੋਹਰਾ ਉਦਾਂ ਦਾ ਹੀ ਲਿਸ਼ਕਣ ਲੱਗ ਜੂਗਾ। ਜਿਵੇਂ ਆਪਾਂ ਕਹਿੰਦੇ ਬਾਣੀ ਪੜ੍ਹ ਕੇ ਤੇ ਚਿਹਰੇ ਤੇ ਨੂਰ ਨਹੀਂ ਆ ਜਾਂਦਾ?
ਤੇ ਘਾਟ ਜਿਹੀ ਵੀ ਲੱਗੀ ਵੀ ਇੱਕ ਐਡਾ ਦਰਿਆ ਵਗਦਾ ਸੀ ਯਾਰ, ਅਸੀਂ ਉਹਦੇ ਚੋਂ ਦਰਿਆ ਚੋਂ ਊਣੇ ਜਿਹੇ ਰਹਿ ਗਏ ਵੀ ਆਪਣੀ ਕਿਤਾਬ ਸੀ ਲੇਟ ਹੋ ਗਈ ਥੋੜ੍ਹੀ ਜਿਹੀ ਜਿਹੜੀ ਆਪਣੀ, ਉਹਦੇ ਬਾਰੇ ਵੀ ਚਾਨਣਾ ਪਾ ਦਿਓ।
ਉਹ ਮੈਨੂੰ ਜ਼ਰੂਰ ਹੋਇਆ, ਪਬਲੀਕੇਸ਼ਨ ਨਾਲ ਵੀ ਉਸ ਨਾਲ ਗੱਲ ਅੱਜ ਹੋਈ ਸੀ। ਮੈਂ ਕਿਹਾ ਵੀ ਭਾਈ ਸਾਡਾ ਤੂੰ ਆ ਲੇਟ ਕਰਨ ਕਰਕੇ ਕਿਤੇ ਅਸੀਂ ਬਾਬਾ ਜੀ ਦੇ ਹਾਂ, ਧਰਤੀ ਤੇ, ਹਾਂ।
ਕੈਨੇਡਾ ਭੇਜਣੀ ਸੀ,
ਤੇ ਉਧਰੋਂ ਬੀਬਾ ਜੀ ਨੇ ਵੀ ਜਾਣਾ ਕੈਨੇਡਾ ਜਲਦੀ। ਇਹਨਾਂ ਦੇ ਹੱਥ ਭੇਜ ਦਿੰਦੇ, ਕਿਤਾਬਾਂ ਕੈਨੇਡਾ ਤੱਕ ਸਾਡਾ ਪਹੁੰਚ ਜਾਂਦੀਆਂ ਹਨਾ। ਹੁਣ ਸਾਨੂੰ ਦੁਬਾਰੇ ਖਰਚਾ ਕਰਨਾ ਪਊਗਾ। ਤੇ ਸਾਡੀ ਕਿਤਾਬ ਦੋਸਤੋ ਆ ਰਹੀ ਆ, ਸਿਮਰਨ ਬਹੁਤ ਸੋਹਣੀ ਕਿਤਾਬ ਹੈਗੀ ਤੇ ਸਾਰੇ ਪੜ੍ਹਿਓ। ਅਕਤੂਬਰ ਦੇ ਵਿੱਚ ਅਸੀਂ ਉਹਨੂੰ ਰਿਲੀਜ਼ ਕਰ ਰਹੇ ਹਾਂ ਤੇ ਕਹਾਣੀ ਵੀ ਕੈਨੇਡਾ ਦੀ ਆ।
ਤੇ ਕਹਾਣੀ ਵੀ ਕੈਨੇਡਾ ਦੀ ਹੈ, ਤਾਂ ਉਹਦਾ ਸੁਮਨ ਨੂੰ।
ਤੇ ਉਸ ਤੋਂ ਬਾਅਦ ਵਾਹਿਗੁਰੂ ਸੁੱਖ ਰੱਖੇ ਪ੍ਰਮਾਤਮਾ, ਅਸੀਂ ਉਹਦੇ ਤੇ ਫਿਲਮ ਬਣਾਉਣ ਜਾ ਰਹੇ ਹਾਂ, ਸਿਮਰਨ ਇੱਕ ਮੁਹੱਬਤ।
ਵਾਹ, ਹਾਂ ਸਹੀ ਗੱਲ।
ਤੇ ਇਹ ਦੋ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ, ਉਹ ਅਸੀਂ ਅੱਜ ਬਾਬਾ ਫਰੀਦ ਜੀ ਦੀ ਧਰਤੀ ਤੋਂ ਬੈਠ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਬਾਕੀ ਹੁਣ ਭਾਜੀ ਹੋਰੀ ਕੋਈ ਸੁਣਾਉਣਗੇ ਹੁਣ ਦੋ ਸ਼ਬਦ।
ਹਾਂਜੀ, ਮੋਹਣੀ ਹੈ ਸਾਡਾ ਜਗਮੋਹਨ ਸਿੰਘ।
ਨਹੀਂ, ਆਪਾਂ ਨੂੰ ਤਾਂ ਆਉਂਦਾ ਨਹੀਂ ਕੁਛ।
ਹਾਂ,
ਕਿਵੇਂ ਲੱਗਿਆ ਅੱਜ ਦਾ ਜਿਹੜਾ ਵੇਖੋ ਸ਼ੂਟ ਹੋਇਆ, ਅੱਜ ਤੁਸੀਂ ਵਧੀਆ ਹਿੱਸਾ ਲਿਆ ਵਿੱਚ ਹੈ?
ਕਾਲਜ ਦੇ ਵਿੱਚ ਜਿਹੜੇ ਜਿਹੜੇ ਕਾਲਜ 'ਚ ਪੜ੍ਹੇ ਹੁੰਦੇ ਜੀ ਨਾ, ਯੂਨੀਵਰਸਿਟੀਆਂ 'ਚ ਪੜ੍ਹੇ, ਉਹ ਤਾਂ ਕੁਛ ਨਾ ਕੁਛ ਉਹਨਾਂ ਨੂੰ ਆਉਂਦਾ ਤਾਂ ਹੁੰਦਾ ਹੀ ਆ।
ਹਾਂ, ਨੇੜੇ ਹੋ ਜਾਓ ਜੀ ਥੋੜੇ ਜਿਹੇ ਹੁਣ ਅੱਗੇ ਨੂੰ। ਹਾਂ ਬਸ ਐਂਗਲ ਬਦਲੋ। ਹਾਂਜੀ
ਇਹਨੂੰ ਨਹੀਂ ਆਉਣਾ ਹੈ।
ਨਹੀਂ, ਆਪਾਂ ਨੂੰ ਸ਼ੇਰੋ ਸ਼ਾਇਰੀ ਨਹੀਂ ਆਉਂਦੀ, ਆਪਾਂ ਨੂੰ ਕੱਲਾ ਸੁਣਨਾ ਪਸੰਦ ਆ ਤੇ ਕਿਤਾਬਾਂ ਪੜ੍ਹਨਾ ਪਸੰਦ ਆ।
ਜਗਮੋਹਨ ਜੀ, ਵੈਸੇ ਕਿਵੇਂ ਲੱਗਿਆ ਜਿਵੇਂ ਅੱਜ ਆਪਣਾ ਇੱਕ?
ਅੱਜ ਹਾਂਜੀ, ਅੱਜ ਦਾ ਇੱਥੇ ਮੇਲੇ ਤੇ ਆ ਕੇ, ਪਹਿਲਾਂ ਵੀ ਮੈਂ ਆਉਂਦਾ ਹੁੰਦਾ ਇਸ ਮੇਲੇ ਤੇ,
ਹਾਂ
ਹਾਂ, ਸਹੁਰੇ ਵੀ ਇੱਧਰ ਇੱਥੇ।
ਹਰੇਕ ਵਾਰੀ ਆਈਦਾ ਹੈ। ਹਾਂਜੀ ਹਾਂਜੀ, ਮੇਰੇ ਸਹੁਰੇ ਵੀ ਆ, ਮੇਨ ਗੱਲ ਹੈਗੀ ਜਿਹੜੀ।
ਹਾਂ ਅੱਛਾ,
ਤੇ ਆਉਣੇ ਹੁੰਨੇ ਇਕੱਠੇ ਹੋ ਕੇ ਪਰਿਵਾਰ ਨਾਲ, ਬਹੁਤ ਵਧੀਆ ਮਹਿਸੂਸ ਹੁੰਦਾ।
ਪਰ ਅੱਜ ਵੱਖਰਾ ਜਿਹਾ ਨਹੀਂ ਲੱਗਿਆ, ਸਕੂਨ ਜਿਹਾ ਮਿਲਿਆ ਵੀ ਥੱਕ ਜੇ ਵੀ ਇੰਨੇ ਭੱਜ ਨੱਠ ਵੀ ਥੱਕੇ ਜੇ ਵੀ ਨਹੀਂ
ਹਾਂ,
ਥਕਾਨ ਮਹਿਸੂਸ ਹੁੰਦੀ ਨਹੀਂ ਇੱਥੇ
ਨਹੀਂ,
ਹੈ?
ਜੀ,
ਥਕਾਵਟ ਤੇ
ਹਾਂ,
ਜਿੰਨਾ ਮਰਜ਼ੀ ਤੁਰਾ ਫੇਰਾ ਕਰ ਲੈ ਬੰਦਾ ਮੇਲੇ 'ਚ, ਥਕਾਨ ਮਹਿਸੂਸ ਹੁੰਦੀ ਨਹੀਂ ਇੱਥੇ।
ਤੇ ਸੁਮਨ
ਸੁਮਨ ਜੀ, ਤੁਸੀਂ ਪਹਿਲਾਂ ਤਾਂ ਇਹ
ਹਾਂਜੀ,
ਇਧਰਲੇ ਪਾਸੇ ਫੇਸ ਕਰੋ।
ਦੱਸੋ ਵੀ ਅੱਜ ਤੁਹਾਡਾ ਐਕਸਪੀਰੀਅੰਸ ਕਿਵੇਂ ਰਿਹਾ
ਇਹਨਾਂ ਨੇ ਵੀ
ਹਾਂ,
ਗੀਤ ਦੇ ਵਿੱਚ ਕੰਮ ਕਰਕੇ?
ਮੈਨੂੰ ਵਧੀਆ ਲੱਗਿਆ ਐਕਸਪੀਰੀਅੰਸ, ਬਹੁਤ ਵਧੀਆ ਲੱਗਿਆ ਹੈਗਾ।
ਹੁਣ
ਜਿੰਨੇ ਵੀ ਸਟਾਫ ਮੈਂਬਰ ਸੀਗੇ, ਮੈਨੂੰ ਉਹਨਾਂ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਹਨਾ, ਕਿ ਸਾਰੇ ਘੁਲਣ ਮਿਲਣ ਵਾਲੇ ਸੀਗੇ, ਕਿ ਹਾਂ ਵੀ ਕੋਈ ਇਦਾਂ ਮੈਨੂੰ ਓਪਰਾ ਜਿਹਾ ਨਹੀਂ ਲੱਗਿਆ ਕਿ ਮੈਂ ਪਹਿਲੀ ਵਾਰ ਸਾਰਿਆਂ ਨੂੰ ਮਿਲ ਰਹੀ ਹਾਂ।
ਹੂੰ ਹੂੰ ਹਾਂ,
ਹਾਂਜੀ,
ਮੈਨੂੰ ਬਹੁਤ ਵਧੀਆ ਲੱਗਿਆ ਹੈਗਾ, ਸਟਾਫ ਬਹੁਤ ਵਧੀਆ ਹੈਗਾ, ਬਹੁਤ ਕੋਆਪਰੇਟ ਕਰਦਾ ਹੈਗਾ।
ਤੇ ਜਹਾਜ਼ੇ ਕਦੋਂ ਚੜ੍ਹਨਾ ਫਿਰ ਹੁਣ?
ਤੇ ਮੈਂ 25 ਨੂੰ
ਬਹੁਤ ਬਹੁਤ।
ਅੱਛਾ,
ਮੇਰੀ ਫਲਾਈਟ ਆ।
25 ਨੂੰ 4 ਦਿਨ ਰਹਿ ਗਏ ਆ।
ਤੇ ਕੋਈ ਨਹੀਂ, ਉੱਥੇ ਆਪਾਂ ਜਹਾਜ਼ੇ ਚੜ੍ਹ ਕੇ ਆਪਾਂ ਵੀ ਉੱਥੇ ਹੀ ਬਣਾ ਲਿਆ ਕਰਾਂਗੇ ਫਿਲਮਾਂ ਜਾ ਕੇ।
ਹਾਂ ਬਿਲਕੁਲ, ਨਹੀਂ ਤਾਂ ਜਦੋਂ ਵੀ ਤੁਹਾਡਾ ਇੱਧਰ ਚੱਕਰ ਲੱਗਦਾ ਗਾ, ਉਦੋਂ ਆਉਣ ਤੋਂ ਪਹਿਲਾਂ ਤੁਸੀਂ ਸਾਨੂੰ ਦੱਸ ਦਿਆ ਕਰੋ,
ਸੁਮਨ ਤਾਂ ਉੱਥੇ ਹੈਗੀ,
ਠੀਕ ਹੈ,
ਅਸੀਂ ਉਦਾਂ ਦੇ ਪ੍ਰੋਜੈਕਟ ਤੁਹਾਡੇ ਰੱਖ ਲਿਆ ਕਰਾਂਗੇ
ਤਿਆਰ ਕਰ ਲਿਆ ਕਰਾਂਗੇ ਆਪਾਂ ਪ੍ਰੋਜੈਕਟ।
ਠੀਕ ਹੈ, thank you.
ਤੁਹਾਡੇ ਵਾਸਤੇ Special, ਹਨਾ ਜੀ।
Okay, thank
ਤੇ
ਨਹੀਂ, ਆਪਾਂ ਕੋਸ਼ਿਸ਼ ਕਰਦੇ ਆਂ ਵੀ ਗੁਰਮੁਖੀ ਦੇ ਬੇਟੇ 'ਚ ਵੀ ਕੁਝ ਐਡ ਕਰ ਲਈਏ ਹਨਾ, ਪਰਸੋਂ ਤੱਕ ਕਰਾਂਗੇ,
ਗੁਰਮੁਖੀ ਦੇ ਬੇਟੇ ਜਹਾਂ ਤੁਹਾਡਾ ਸ਼ੂਟ ਇੱਕ ਅੱਧੇ ਦਿਨ ਚ ਕੱਢ ਲੈਂਦੇ ਆਪਾਂ, ਸੋਮਵਾਰ ਸ਼ਾਇਦ ਕਰ ਲਈਏ ਨਾ,
you. ਹਾਂਜੀ।
ਕੋਸ਼ਿਸ਼ ਕਰਦੇ, ਵਧੀਆ ਹਾਜ਼ਰੀ ਲੱਗ ਜੂਗੀ ਉਹਦੇ 'ਚ ਹਨਾ ਹੈ।
ਉਹਦੇ ਵਧੀਆ ਹੋ ਜੂਗਾ ਜੀ, ਇਹ ਵੀ ਕਰ ਲੈਂਦੇ
ਸੋ ਦੋਸਤੋ, ਬਹੁਤ ਵਧੀਆ ਜੀ ਲੱਗਿਆ ਅੱਜ ਸਾਡੇ ਇੱਕ ਬੜੀ ਸੁਰੀਲੀ ਤੇ ਬੁਲੰਦ ਆਵਾਜ਼ ਦੀ ਮਲਕਾ ਕਿਰਨ ਸਾਬੋ ਜੀ, ਇਹਨਾਂ ਦਾ Song ਸੀਗਾ, ਇੱਕ ਗੀਤ ਸੀ, ਕਿਉਂਕਿ ਇਹਨਾਂ ਦੀ ਤੁਸੀਂ ਆਵਾਜ਼ ਪਹਿਲਾਂ ਵੀ ਸੁਣੀ ਹੈ, ਇੱਕ ਬੜੀ ਪਿਆਰੀ ਆਵਾਜ਼ ਆ ਤੇ ਬਹੁਤ ਹੀ ਵਧੀਆ। ਇਹਨਾਂ ਨੇ ਜਿਵੇਂ ਆਂਹਦੇ ਹੁੰਦੇ ਸੱਭਿਆਚਾਰਕ ਦੀ ਤਾਂ ਵੈਸੇ ਆਪਾਂ ਗੱਲ ਕਰ ਲੈਂਦੇ ਹਾਂ ਵੀ ਸੱਭਿਆਚਾਰਕ ਦਾਇਰੇ 'ਚ ਰਹਿ ਕੇ, ਪਰ ਇਹਨਾਂ ਦੇ ਜੋ ਗੀਤ ਹੁੰਦੇ ਆ ਬੜੇ ਰੂਹ ਨੂੰ ਸਕੂਨ ਦੇਣ ਵਾਲੇ ਹੁੰਦੇ ਆ। ਇਹਨਾਂ ਦੀ ਆਵਾਜ਼ ਬੜੀ ਪਿਆਰੀ ਆ, ਤੁਸੀਂ ਜਦੋਂ ਪਹਿਲਾਂ ਵੀ ਸੁਣਦੇ ਹੋ। ਤੇ ਅੱਜ ਵੀ ਇਹਨਾਂ ਦਾ ਗੀਤ ਜਿਹੜਾ ਇਹਨਾਂ ਤੇ ਸ਼ੂਟ ਕੀਤਾ ਸੀ ਅਸੀਂ ਸੁਮਨ ਤੇ ਤੇ ਜਗਮੋਹਨ ਤੇ ਤੇ ਬਾਕੀ ਸਾਡੇ ਹੋਰ ਕਲਾਕਾਰਾਂ ਨਾਲ। ਉਧਰੋਂ ਚੱਲੀ ਜਾਂਦਾ ਸੂਟ ਸਾਡਾ, ਦੂਜੇ ਪਾਸੇ ਚੱਲੀ ਜਾਂਦਾ। ਡਾਇਰੈਕਟਰ ਨਛੱਤਰ ਗੋਨਿਆਣਾ ਜੀ ਨੇ ਤੇ ਰਾਜਵਿੰਦਰ ਜੀ, ਅਸੀਂ ਤਾਂ ਪੂਰਨ ਤੌਰ ਤੇ ਸਹਿਯੋਗ ਇਹ ਦਿੱਤਾ ਇਹਨਾਂ ਨੂੰ ਨਾਲ, ਤੇ ਹੁਣ ਇਹਨਾਂ ਦਾ ਵੀ ਸ਼ੂਟ ਹੋਣ ਜਾ ਰਿਹਾ ਇੱਕ ਗੀਤ ਹੋਰ ਅੱਗੇ ਜਿਹੜਾ ਕਰ ਰਹੇ ਆ।
ਅਗਲਾ। ਹਾਂ, ਹੁਣ ਹੁਣੇ ਕਰ ਰਹੇ ਜੀ, ਜਿਹਦੇ ਚ ਸੁਮਨ ਜੀ ਹੋਣਗੇ ਤੇ ਸਾਡੇ ਟਿੱਬੀ ਤੋਂ ਪ੍ਰਕਾਸ਼ ਜੀ ਸੰਧੂ ਸਾਹਿਬ, ਠੀਕ ਹੈ ਜੀ, ਤੇ ਬਾਈ ਜਗਮੋਹਨ ਜੀ।
ਹਾਂ, ਹੁਣੇ ਕਰ ਰਹੇ ਆ, ਇਸ ਤੋਂ ਬਾਅਦ ਹੀ ਉਹ ਕਰ ਰਹੇ ਆ। ਜੀ। ਸੋ ਸੰਧੂ ਸਾਹਿਬ ਦਾ ਵੀ ਬਹੁਤ ਧੰਨਵਾਦ।
ਹਾਂ ਬਿਲਕੁਲ, ਕੈਮਰਾ ਸਾਡਾ ਸੰਧੂ ਸਾਹਿਬ ਫੜੀ ਬੈਠੇ ਜੀ, ਉਹ ਸ਼ੂਟ ਕਰ ਰਹੇ ਆ।
ਕੈਮਰੇ ਦੇ ਆਦੇ ਹੁੰਦੇ ਆ ਤੇ ਬੈਕ ਸਾਈਡ ਤੇ ਆ ਜੀ, ਕੈਮਰਾ ਚਲਾ ਰਹੇ ਆ।
ਤੇ ਜਿਹੜਾ ਸਭ ਤੋਂ ਵੱਡੀ ਮਿਹਨਤ ਕੈਮਰੇ ਦੇ ਪਿਛਲੇ ਬੰਦੇ ਦੀ ਹੁੰਦੀ ਆ।
ਹਾਂ।
ਠੀਕ ਹੈ ਜੀ।
ਅੱਜ ਸਾਨੂੰ
ਇਸ ਕਰਕੇ ਪ੍ਰਕਾਸ਼ ਸਿੰਘ ਸੰਧੂ ਜੀ ਸਾਡੇ ਜਿਹੜੇ ਟਿੱਬੀ ਤੋਂ ਆਏ ਆ ਸਪੈਸ਼ਲ ਸਾਡੇ ਵਿੱਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।